ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਝੋਲੀਆਂ ਉਹੀ ਭਰਦਾ ਹੈ ਜੋ ਵਾਹਿਗੁਰੂ ਦੇ ਨਾਮ ਦੀ ਸਿਫਤ-ਸਲਾਹ ਕਰਦਾ ਹੈ। ਧਰਮ, ਭਗਤੀ ਅਤੇ ਅਧਿਆਤਮਿਕਤਾ ਵਿੱਚ ਇਹ ਗੱਲ ਸਦੀਆਂ ਤੋਂ ਹੀ ਕਹੀ ਜਾਂਦੀ ਹੈ ਕਿ ਜੋ ਵੀ ਵਾਹਿਗੁਰੂ ਦੀ ਸਿਫਤ-ਸਲਾਹ ਕਰਦਾ ਹੈ, ਉਹਦੇ ਦਿਲ ਦਿਮਾਗ ਵਿੱਚ ਸ਼ਾਂਤੀ ਆ ਜਾਂਦੀ ਹੈ, ਉਹਦੀ ਝੋਲੀ ਖੁਸ਼ਹਾਲੀ ਨਾਲ ਭਰ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਇਹ ਗੱਲ ਬਹੁਤ ਵਾਰ ਆਉਂਦੀ ਹੈ ਕਿ ਵਾਹਿਗੁਰੂ ਆਪਣੇ ਭਗਤਾਂ ਦੀ ਕਦੇ ਵੀ ਹਾਨੀ ਨਹੀਂ ਕਰਦੇ, ਬਲਕਿ ਉਹਨਾਂ ਦੀ ਝੋਲੀ ਆਪਣੀ ਰਹਿਮਤ ਨਾਲ ਭਰ ਦਿੰਦੇ ਹਨ। ਵਾਹਿਗੁਰੂ ਦੀ ਸਿਫਤ-ਸਲਾਹ ਦਾ ਅਰਥ। ਸਿਫਤ-ਸਲਾਹ ਦਾ ਮਤਲਬ ਹੁੰਦਾ ਹੈ ਪਰਮਾਤਮਾ ਦੀ ਵਡਿਆਈ ਕਰਨੀ, ਉਸ ਦੀ ਕੀਰਤੀ ਗਾਣੀ ਅਤੇ ਉਸ ਦੀ ਸਚਾਈ ਨੂੰ ਆਪਣੇ ਜੀਵਨ ਵਿੱਚ ਵਸਾਉਣਾ। ਗੁਰੂ ਨਾਨਕ ਦੇਵ ਜੀ ਨੇ ਵੀ ਆਖਿਆ ਹੈ ਕਿ ਜੇਕਰ ਕਿਸੇ ਨੇ ਆਪਣੀ ਝੋਲੀ ਭਰੀ ਹੋਈ ਵੇਖਣੀ ਹੈ, ਤਾਂ ਉਹ ਸਦਾ ਪ੍ਰਭੂ ਦੀ ਸਿਫਤ-ਸਲਾਹ ਕਰਦਾ ਹੋਵੇਗਾ। ਇਹ ਸਿਰਫ ਵਧੀਆ ਧਨ ਦੌਲਤ ਦੀ ਝੋਲੀ ਨਹੀਂ ਹੁੰਦੀ, ਬਲਕਿ ਅੰਦਰੂਨੀ ਖੁਸ਼ੀ, ਆਤਮਿਕ ਤ੍ਰਿਪਤੀ ਅਤੇ ਅਕਾਲ ਪੁਰਖ ਦੀ ਕਿਰਪਾ ਦੀ ਝੋਲੀ ਹੁੰਦੀ ਹੈ। ਗੁਰਬਾਣੀ ਵਿੱਚ ਸਿਫਤ-ਸਲਾਹ ਦੀ ਮਹੱਤਤਾ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਈ ਵਾਰ ਵਾਹਿਗੁਰੂ ਦੀ ਸਿਫਤ-ਸਲਾਹ ਦੀ ਮਹੱਤਤਾ ਬਿਆਨ ਕੀਤੀ ਗਈ ਹੈ। ਕੁਝ ਸ਼ਬਦ ਇਹ ਹਨ: ਸਾਚੀ ਸਿਫਤ ਸੱਚੋ ਪਤੇ ਹੋਏ। ਜੋ ਸੱਚੀ ਸਿਫਤ-ਸਲਾਹ ਕਰਦੇ ਹਨ, ਉਹਨਾਂ ਨੂੰ ਆਤਮਿਕ ਪਤੇ, ਮਾਣ ਮਿਲਦਾ ਹੈ। ਨਾਨਕ ਨਾਮ ਮਿਲੈ ਤਾਂ ਜੀਵਾ, ਤਨੁ ਮਨ ਥੀਵੈ ਹਰਿਆ। ਜੇਕਰ ਕਿਸੇ ਨੂੰ ਵਾਹਿਗੁਰੂ ਦਾ ਨਾਮ ਮਿਲ ਜਾਵੇ, ਤਾਂ ਉਹ ਆਤਮਿਕ ਤੌਰ ਤੇ ਜਿਉਂਦਾ ਹੋ ਜਾਂਦਾ ਹੈ, ਉਹਦਾ ਤਨ ਮਨ ਤਾਜ਼ਗੀ ਨਾਲ ਭਰ ਜਾਂਦਾ ਹੈ। ਇਸ ਤਰ੍ਹਾਂ ਜੋ ਵਾਹਿਗੁਰੂ ਦੀ ਭਗਤੀ ਵਿੱਚ ਲੀਨ ਹੋ ਜਾਂਦੇ ਹਨ, ਉਹਨਾਂ ਦੀ ਝੋਲੀ ਹਰ ਤਰ੍ਹਾਂ ਦੇ ਸੁੱਖ ਸ਼ਾਂਤੀ ਨਾਲ ਭਰ ਜਾਂਦੀ ਹੈ। ਸਿਫਤ-ਸਲਾਹ ਕਰਨ ਵਾਲਿਆਂ ਦੀ ਝੋਲੀ ਕਿਵੇਂ ਭਰਦੀ ਹੈ? ਅੰਦਰੂਨੀ ਸ਼ਾਂਤੀ ਅਤੇ ਤਸੱਲੀ। ਜਦੋਂ ਅਸੀਂ ਵਾਹਿਗੁਰੂ ਦੀ ਸਿਫਤ ਕਰਦੇ ਹਾਂ, ਤਾਂ ਅਸੀਂ ਆਪਣੇ ਚਿੰਤਾਵਾਂ ਨੂੰ ਵਾਹਿਗੁਰੂ ਹਵਾਲੇ ਕਰ ਦਿੰਦੇ ਹਾਂ। ਇਹ ਸਾਨੂੰ ਆਤਮਿਕ ਸ਼ਾਂਤੀ ਦਿੰਦੀ ਹੈ। ਮਨ ਦੀ ਮਜ਼ਬੂਤੀ। ਵਾਹਿਗੁਰੂ ਦੇ ਨਾਮ ਦੀ ਮਹਿਮਾ ਗਾਉਣ ਨਾਲ ਅਸੀਂ ਆਪਣੇ ਮਨ ਨੂੰ ਮਜ਼ਬੂਤ ਕਰਦੇ ਹਾਂ, ਜੋ ਕਿ ਜ਼ਿੰਦਗੀ ਵਿੱਚ ਆਉਣ ਵਾਲੀਆਂ ਔਖੀਆਂ ਘੜੀਆਂ ਵਿੱਚ ਸਾਨੂੰ ਹਿੰਮਤ ਦਿੰਦੀ ਹੈ। ਰੋਜ਼ੀ ਰੋਟੀ ਦੀ ਕਮੀ ਨਹੀਂ ਰਹਿੰਦੀ। ਗੁਰਬਾਣੀ ਵਿੱਚ ਆਉਂਦਾ ਹੈ ਕਿ ਵਾਹਿਗੁਰੂ ਆਪਣੇ ਭਗਤਾਂ ਦੀ ਕਦੇ ਵੀ ਰੋਜ਼ੀ ਰੋਟੀ ਲਈ ਕਮੀ ਨਹੀਂ ਆਉਂਦੇ। ਜੋ ਵੀ ਨਿੱਤ ਉਸ ਦੀ ਸਿਫਤ-ਸਲਾਹ ਕਰਦੇ ਹਨ, ਉਹਨਾਂ ਲਈ ਵਾਹਿਗੁਰੂ ਕਦੇ ਵੀ ਭੋਜਨ ਦੀ ਕਮੀ ਨਹੀਂ ਆਉਣ ਦਿੰਦੇ। ਸਰੀਰਕ ਅਤੇ ਰੂਹਾਨੀ ਤੰਦਰੁਸਤੀ। ਸਿਫਤ-ਸਲਾਹ ਕਰਨਾ ਇੱਕ ਆਤਮਿਕ ਸਾਧਨਾ ਹੈ, ਜੋ ਸਾਨੂੰ ਸਰੀਰਕ ਅਤੇ ਆਤਮਿਕ ਤੌਰ ਤੇ ਤੰਦਰੁਸਤ ਰੱਖਦੀ ਹੈ। ਮੁਸ਼ਕਲਾਂ ਵਿੱਚ ਵੀ ਹੌਸਲਾ। ਜੇਕਰ ਕਿਸੇ ਦੀ ਝੋਲੀ ਭਰਨੀ ਹੈ, ਤਾਂ ਉਹ ਹਮੇਸ਼ਾ ਆਉਣ ਵਾਲੀਆਂ ਮੁਸ਼ਕਲਾਂ ਨੂੰ ਵੀ ਇੱਕ ਆਸ਼ੀਰਵਾਦ ਵਾਂਗ ਦੇਖਦੇ ਹਨ। ਉਹਨਾਂ ਨੂੰ ਵਿਸ਼ਵਾਸ ਹੁੰਦਾ ਹੈ ਕਿ ਹਰ ਹਾਲਤ ਵਿੱਚ ਵਾਹਿਗੁਰੂ ਦੀ ਕਿਰਪਾ ਹੈ। ਗੁਰੂਆਂ ਦੇ ਜੀਵਨ ਤੋਂ ਉਦਾਹਰਣ। ਗੁਰੂ ਨਾਨਕ ਦੇਵ ਜੀ। ਜਦ ਗੁਰੂ ਨਾਨਕ ਦੇਵ ਜੀ ਨੇ ਤੇਰਾ ਤੇਰਾ ਕਹਿ ਕੇ ਵੰਡ ਦਿੱਤਾ, ਤਾਂ ਉਹਨਾਂ ਦੀ ਝੋਲੀ ਹਮੇਸ਼ਾ ਭਰੀ ਰਹੀ। ਗੁਰੂ ਅਰਜਨ ਦੇਵ ਜੀ। ਜਦ ਉਹਨਾਂ ਨੇ ਤੇਰਾ ਭਾਣਾ ਮੀਠਾ ਲਾਗੈ ਆਖਿਆ, ਤਾਂ ਉਹਨਾਂ ਦੀ ਆਤਮਿਕ ਝੋਲੀ ਅਸੀਮ ਖੁਸ਼ੀਆਂ ਨਾਲ ਭਰ ਗਈ। ਭਾਈ ਕਨ੍ਹਈਆ ਜੀ, ਜਿਨ੍ਹਾਂ ਨੇ ਜੰਗ ਦੌਰਾਨ ਦੋਵਾਂ ਪਾਸਿਆਂ ਦੇ ਗੁੰਮਸੁੰਮ ਸੈਨਿਕਾਂ ਨੂੰ ਪਾਣੀ ਪਿਲਾਇਆ, ਉਹਨਾਂ ਦੀ ਝੋਲੀ ਪਿਆਰ ਅਤੇ ਦਇਆ ਨਾਲ ਭਰ ਗਈ।
ਅਸੀਂ ਕਿਵੇਂ ਆਪਣੀ ਝੋਲੀ ਭਰ ਸਕਦੇ ਹਾਂ? ਨਾਮ ਜਪਣਾ, ਰੋਜ਼ ਵਾਹਿਗੁਰੂ ਦਾ ਨਾਮ ਜਪੋ। ਕੀਰਤ ਕਰਨੀ, ਇਮਾਨਦਾਰੀ ਨਾਲ ਆਪਣਾ ਕੰਮ ਕਰੋ। ਵੰਡ ਛਕੋ, ਆਪਣੇ ਸਮੇਂ, ਦੌਲਤ ਅਤੇ ਗਿਆਨ ਨੂੰ ਹੋਰਾਂ ਨਾਲ ਸਾਂਝਾ ਕਰੋ। ਸਚਾਈ ਅਤੇ ਸੇਵਾ, ਹਮੇਸ਼ਾ ਸੱਚ ਦੀ ਰਾਹ ਤੇ ਚੱਲੋ ਅਤੇ ਹੋਰਾਂ ਦੀ ਸੇਵਾ ਕਰੋ। ਨਤੀਜਾ, ਅਸੀਂ ਆਪਣੇ ਜੀਵਨ ਵਿੱਚ ਕਿਸ ਤਰ੍ਹਾਂ ਵਧੀਆ ਝੋਲੀ ਭਰ ਸਕਦੇ ਹਾਂ, ਇਹ ਸਾਡੇ ਕਰਮਾਂ ਅਤੇ ਵਾਹਿਗੁਰੂ ਦੀ ਭਗਤੀ ਉੱਤੇ ਨਿਰਭਰ ਕਰਦਾ ਹੈ। ਜੇਕਰ ਅਸੀਂ ਨਿੱਤ ਉਸ ਦੀ ਸਿਫਤ-ਸਲਾਹ ਕਰਦੇ ਰਹੀਏ, ਤਾਂ ਉਹ ਸਾਡੀ ਝੋਲੀ ਖੁਸ਼ੀਆਂ, ਆਤਮਿਕ ਤਸੱਲੀ ਅਤੇ ਹਰ ਤਰ੍ਹਾਂ ਦੇ ਸੁੱਖ, ਸ਼ਾਂਤੀ ਨਾਲ ਭਰ ਦਿੰਦਾ ਹੈ। ਸਾਡੀ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੀ ਹੈ ਤਾਂ ਲਾਈਕ ਕਰ ਦਿਓ ਅਤੇ ਨਾਲ ਹੀ ਸਬਸਕ੍ਰਾਈਬ ਕਰਕੇ ਵਾਹਿਗੁਰੂ ਜੀ ਕਮੈਂਟ ਵਿੱਚ ਜ਼ਰੂਰ ਲਿਖਿਓ।